ਹਾਂਜੀ ਦੋਸਤੋ, ਕੀ ਹਾਲ ਨੇ? ਅਸੀਂ ਤੁਹਾਡੇ ਨਾਲ ਜੋ ਗੱਲਾਂ ਬਾਤਾਂ ਦੀ ਸਾਂਝ ਪਾਉਂਦੇ ਹਾਂ ਤੇ ਨਵੀਂ ਤੋਂ ਨਵੀਂ ਆਪ ਜੀ ਨੂੰ ਕੋਈ ਨਵੀਂ ਜਾਣਕਾਰੀ ਦਿੰਦੇ ਹਾਂ, ਕੋਈ ਜਿਹਦੇ ਨਾਲ ਕਿ ਆਪਦੀ ਸੋਚ ਵਧੀਆ ਹੋਵੇ ਤੇ ਕੁਝ ਮਿਲੇ ਨਤੀਜਾ ਜਾਂ ਕੁਝ ਵਧੀਆ ਹੋਵੇ, ਮਹਿਸੂਸ ਕਰੋ ਸੁਣ ਕੇ ਤੁਸੀਂ ਤੇ ਰਿਲੈਕਸ ਹੋਵੋ। ਉਸ ਤਰ੍ਹਾਂ ਦੀ ਹੀ ਅੱਜ ਤੁਹਾਡੇ ਨਾਲ ਇੱਕ ਅਸੀਂ ਨਵੀਂ ਸਾਂਝ ਪਾਉਣ ਲੱਗੇ ਹਾਂ, ਇੱਕ ਨਵੀਂ ਕਹਾਣੀ ਸ਼ੁਰੂ ਕਰਨ ਲੱਗੇ ਹਾਂ, ਜਿਹੜੀ ਕਿ ਇੱਕ ਬਹੁਤ ਹੀ ਸੁਣਨ ਯੋਗ ਹੈ। ਜੋ ਤੁਸੀਂ ਵੇਖੋਗੇ, ਸੁਣੋਗੇ ਉਹਨੂੰ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਗੱਲ ਸੁਣਨ ਵਾਲੀ ਸੀ। ਇੱਕ ਕੋਈ ਸੱਜਣ ਸੀ ਫਕੀਰ, ਉਹ ਕਿਸੇ ਦਰਿਆ ਦੇ ਕੰਢੇ ਖੜ੍ਹਾ ਇੱਕ ਸਾਧਨ ਦੀ ਉਡੀਕ ਕਰ ਰਿਹਾ ਸੀਗਾ ਵੀ ਮੈਂ ਪਾਰ ਜਾਣਾ ਹੈ। ਉੱਥੇ ਮੁਸਾਫਰ ਇਕੱਠੇ ਹੋ ਗਏ ਤੇ ਬੇੜੀ ਵੀ ਉੱਧਰੋਂ ਆ ਗਈ ਦੂਸਰੇ ਪਾਸਿਓਂ। ਜਿਉਂ-ਜਿਉਂ ਮੁਸਾਫਰ ਇਕੱਠੇ ਹੋਏ, ਉਹ ਫਕੀਰ, ਉਹ ਬੰਦਾ, ਫੱਕਰ ਬੰਦਾ ਵੇਖ ਰਿਹਾ ਹੈ। ਉਸ ਵਿੱਚ ਮੁਸਾਫਰ ਸਵਾਰ ਹੋ ਗਏ, ਕੁਝ ਜਨਾਨੀਆਂ, ਕੁਝ ਬੰਦੇ, ਤੇ ਉਹ ਸਵਾਰ ਹੋਏ। ਉਹਦੇ ਵਿੱਚ ਇੱਕ ਬੰਦਾ ਸੀ ਊਠ ਵਾਲਾ, ਉਹ ਆਪਦਾ ਊਠ ਲੈ ਕੇ ਵੀ ਉਹਦੇ ਵਿੱਚ ਚੜ੍ਹ ਗਿਆ। ਜਦੋਂ ਊਠ ਲੈ ਕੇ ਚੜ੍ਹਿਆ, ਇੱਕ ਬੰਦਾ ਉਦੋਂ ਬਾਅਦ 'ਚ ਹੋਰ ਆਇਆ ਮੁਸਾਫਰ, ਉਹਦੇ ਕੋਲ ਇੱਕ ਬਾਂਦਰ ਸੀ, ਬਾਂਦਰ ਲੈ ਕੇ ਚੜ੍ਹ ਗਿਆ। ਬਾਂਦਰ ਲੈ ਕੇ ਚੜ੍ਹਿਆ ਤੇ ਇਤਨੇ ਉਹਦੇ ਵਿੱਚ ਉੱਥੇ ਕੁਝ ਸਟੂਡੈਂਟ ਆ ਗਏ, ਕੁਝ ਜਵਾਕ ਆ ਗਏ ਪੜ੍ਹਨ ਵਾਲੇ, ਉਹ ਵੀ ਉਹਦੇ ਵਿੱਚ ਚੜ੍ਹ ਗਏ। ਉਹ ਫਕੀਰ ਖੜ੍ਹਾ ਵੇਖੀ ਜਾਂਦਾ ਹੈ ਤੇ ਮਲਾਹ ਉਹਨੂੰ ਕਹਿਣ ਲੱਗਿਆ ਵੀ ਸੱਜਣਾ, ਬੇੜੀ ਤੁਰਨ ਵਾਲੀ ਹੈ, ਫੇਰ ਪਤਾ ਨਹੀਂ ਕਿੰਨੀ ਦੇਰ ਬਾਅਦ ਇੱਥੇ 2 ਘੰਟੇ ਲੱਗਣਗੇ ਜਾਂ 4 ਘੰਟੇ ਲੱਗਣਗੇ, ਹੋ ਸਕਦਾ ਪੂਰਾ ਦਿਨ ਹੀ ਲੱਗ ਜੇ। ਨਾ ਮੈਂ ਇੱਥੇ ਆਵਾਂ ਤੇ ਜੇ ਉੱਧਰੋਂ ਕੋਈ ਸਵਾਰੀਆਂ ਆਉਣਗੀਆਂ, ਉਹਦੇ ਨਾਲ ਫਿਰ ਵਾਪਸੀ ਹੋਏਗੀ, ਇਸ ਗੱਲ ਕਰਕੇ ਵੀ ਤੂੰ ਚੜ੍ਹ ਜਾ। ਉਹ ਕਹਿੰਦਾ ਵੀ ਮੈਂ ਨਹੀਂ ਜਾਣਾ। ਉਹ ਕਹਿੰਦਾ ਕਾਰਨ, ਕਿਉਂ ਨਹੀਂ ਜਾਣਾ ਤੈਂ? ਕਾਰਨ ਇਹ ਹੈ, ਕਹਿੰਦਾ ਮੈਨੂੰ ਲੱਗਦਾ ਹੈ ਵੀ ਬੇੜੀ ਬੰਨੇ ਨਹੀਂ ਲੱਗਦੀ ਇਹ। ਉਹ ਕਹਿੰਦਾ ਬੇੜੀ ਬੰਨੇ ਲੱਗਦੀ ਕਿਉਂ ਨਹੀਂ, ਕੋਈ ਕਾਰਨ ਤਾਂ ਹੋਊਗਾ। ਹਾਂ, ਉਹ ਕਹਿੰਦਾ ਕਾਰਨ ਤਾਂ ਹੈ, ਤਾਂਹੀਓ ਨਹੀਂ ਮੈਂ ਕਹਿੰਦਾ ਵੀ ਬੇੜੀ ਬੰਨੇ ਨਹੀਂ ਲੱਗਦੀ। ਤੇ ਉਹ ਕਹਿੰਦਾ ਤੇਰੀ ਮਰਜ਼ੀ ਯਾਰ, ਮੇਰਾ ਰੋਜ਼ ਦਾ ਤਜਰਬਾ, ਮੈਂ ਰੋਜ਼ ਇਹਨੂੰ ਲੰਘਾਉਣਾ ਬੇੜੀ ਨੂੰ, ਬੰਨੇ ਕਿਉਂ ਨਹੀਂ ਲੱਗਦੀ? ਕੋਈ ਗੱਲ ਹੀ ਨਹੀਂ, ਚੜ੍ਹਨਾ ਚੜ੍ਹ, ਨਹੀਂ ਚੜ੍ਹਨਾ ਨਾ ਚੜ੍ਹ। ਉਹ ਫਕੀਰ, ਉਹ ਫੱਕਰ ਉੱਥੇ ਹੀ ਰਹਿ ਗਿਆ। ਬੇੜੀ ਉਹਨੇ ਠੱਲ੍ਹਤੀ। ਜਦੋਂ ਬੇੜੀ ਠੱਲ੍ਹੀ, ਥੋੜ੍ਹੀ ਦੂਰ ਹੀ ਗਈ, ਬਸ ਸ਼ਰਾਰਤ, ਜਵਾਕਾਂ ਨੇ ਸ਼ਰਾਰਤ ਕਰਤੀ ਪੜ੍ਹਨ ਵਾਲਿਆਂ ਨੇ। ਜੋ ਪੜ੍ਹਨ ਵਾਲੇ ਜਵਾਕਾਂ ਨੇ ਸ਼ਰਾਰਤ ਕਰੀ, ਇੱਕ ਤੀਲੂ ਕੱਢਿਆ ਉਹਨਾਂ ਨੇ ਝੋਲੇ ਵਿੱਚੋਂ ਤੇ ਉਹਨਾਂ ਨੇ ਬਾਂਦਰ ਦੇ ਲਾਤਾ। ਜਦੋਂ ਬਾਂਦਰ ਦੇ ਲਾਇਆ, ਬਾਂਦਰ ਨੇ ਛਾਲ ਮਾਰੀ, ਊਠ ਤੇ ਬਹਿ ਗਿਆ। ਜਦੋਂ ਬਾਂਦਰ ਊਠ ਤੇ ਬਹਿ ਗਿਆ, ਊਠ ਟੱਪਣ ਲੱਗ ਗਿਆ ਤੇ ਬੇੜੀ ਡੁੱਬ ਗਈ। ਇਸ ਕਰਕੇ ਸਿਆਣਿਆਂ ਦੀਆਂ ਜੋ ਗੱਲਾਂ ਕਥੀਆਂ ਨੇ ਜਾਂ ਕਹਾਣੀਆਂ ਨੇ ਜਾਂ ਉਹਨਾਂ ਦੇ ਤਜਰਬੇ ਨੇ, ਉਹ ਜ਼ਿੰਦਗੀ 'ਚ ਇਸ ਤਰ੍ਹਾਂ ਹੁੰਦੇ ਕਿ ਜਿਹਨੇ ਸਾਨੂੰ ਜੀਵਨ ਨੂੰ ਸੇਧ ਮਿਲਦੀ ਹੈ। ਧੰਨਵਾਦ।